ਕਿੰਨਾ ਕੀ ਰੇਟ ਚੱਲੀ ਜਾਂਦਾ ਹੈ?
ਆਹੀ ਚੱਲਦਾ 18 1900, 2000 ਦੇ ਦੀ।
ਛੱਡ ਲੈ ਓਏ।
ਹੋ।
ਅੱਜ ਆਪਾਂ ਮੀਟ ਦਾ ਨਾ ਕਾਕੇ।
ਮੀਟ ਦਾ ਠੇਕੇਦਾਰ ਨੂੰ।
ਹਾਂ।
ਬੰਦਾ ਫੁਕਰਾ।
ਬੰਦਾ ਫੁਕਰਾ ਹੈ ਪੂਰਾ।
ਆ ਇਹਦੀ ਵੰਡਣੀ ਹੈਗੀ
ਆਪਣੀ ਵੱਢਣੀ ਆ ਬਈ ਇੱਧਰ।
ਇੱਕ ਕਿੱਲਾ ਛੱਡ ਕੇ ਉਹ ਨਾਲ।
ਕੀ ਰੇਟ ਕਰੀਏ? ਸਰੋਂ ਵਾਲੀ ਜੰਮੀ ਐ ਇਹਦੀ।
ਇੱਕ ਸਾਨੂੰ ਭਾਈ ਲਾਲਾ ਲਾਲਾ ਜੀ ਨਾ ਹੋਵੇ ਵੀ ਐਂ ਕਹੀ ਜਾਵੇਂ ਆ ਟੋਕਾ ਟਕਾਈ ਜੀ।
ਉਹ ਯਾਰ ਘਾਣ ਖਿੱਲਰ ਗਈ, ਐ ਖਿੱਲਰ ਗਈ।
ਦੇਖ ਲਓ ਪਾਸੇ ਆਸੋ ਕਟਿੰਗ ਕੁਟਿੰਗ ਵਧੀਆ ਕਰਦੇ ਆ।
ਘੱਟ ਨੂੰ ਹੈ ਊਰਾਂ ਦੀਆਂ ਬੱਲਾਂ।
ਵਧੀਆ ਵਧੀਆ ਬਹੁਤ ਕਰਿਓ।
ਸਰੋਂ ਆ ਗਈ, ਸਰੋਂ ਕਿਵੇਂ ਵੱਢਦੇ ਹੋਏ ਵੱਢਤੀ।
ਚਾਹ ਤਾਂ ਪੀ ਲਿਓ। ਗੱਲ ਮੇਰੇ ਕਿਤੇ ਵੱਢ, ਮੈਂ ਮੇਰੇ ਤਾਂ ਨਹੀਂ ਵੱਢਦੇ ਫਿਰ।
ਚੱਲ ਤੇਰਾ ਤਾਂ ਬਾਹਣ ਆ ਯਾਰ।
ਉਹ ਮੇਰਾ ਕਿੱਥੇ, ਮੇਰਾ ਤਾਂ ਪਰਲਾ ਹੈ।
ਤੇ ਤੇਰੀ ਵੱਢੀ ਐ ਮੇਜ ਤਾਂ।
ਮੇਰੇ ਤਾਂ ਇਹਨਾਂ ਨਾਲ ਬਣਦੀ ਨਹੀਂ। ਕੀ ਹੋ ਗਿਆ?
ਅੱਛਾ ਤੇ ਆ
ਬੈਲੀ ਬੰਦੇ ਆ ਉਹ। ਉਹ ਤਾਂ ਬੰਦੇ ਲਈ ਆਉਂਦੇ ਆ, ਭੱਜ ਲਾ।
ਮਰਵਾਉਂਗੇ। ਸਾਧਨ ਹੀ ਨਹੀਂ ਆਉਂਦਾ ਕੋਈ ਯਾਰ ਪਿੰਡ। ਚੱਲ ਚੱਲ ਵੜਦੇ ਇਧਰ ਨਾ ਸਰਵਾ ਠੇਕੇਦਾਰ ਟੱਕਰੇ ਇੱਥੇ, ਉਹ ਸਾਰੇ ਭਾਲ ਲਿਆ ਮੈਂ ਤਾਂ। ਆ ਗਿਆ ਠੇਕੇਦਾਰ, ਖੜਾ ਹੀ ਖੜੀ ਛਿੰਦਿਆ।
ਕਿਵੇਂ?
ਉਹ ਠੇਕੇਦਾਰ ਕਿਵੇਂ ਆ?
ਵਧੀਆ ਵਧੀਆ।
ਸਰੋਂ ਵਢਾਉਣੀ ਸੀ ਯਾਰ, ਕਿੱਥੇ ਵੱਢੀ ਜਾਂਦੇ ਤੁਸੀਂ? ਮੈਂ ਸਾਰੇ ਭਾਲਦਾ ਫਿਰ ਕਾਹ ਦਿਨ ਹੋ ਗਏ।
ਅਸੀਂ ਆ ਨਾਲ ਲੱਗਵੇਂ ਤੁਹਾਡੇ ਬਾਣ ਹੀ ਉੱਥੇ।
ਸੈਲਰ ਕੋਲੇ?
ਹਾਂ, ਸੈਲਰ ਤੋਂ ਅਗਲਾ ਬਾਣ ਤੇਰੇ ਹੀ ਆ ਮੈਨੂੰ ਲੱਗਦਾ ਹਨਾ?
ਹਾਂ ਹਾਂ।
ਉਰਲੇ ਪਾਸੇ ਵੱਢੀ ਜਾਂਦੇ।
ਫੇਰ ਯਾਰ ਸਾਡੇ ਵੀ ਵੱਢ, ਕਿਵੇਂ ਮਰਜ਼ੀ ਕਰ।
ਚੱਲ ਖਿੱਚੀ ਵਾਲੀ ਐ, ਮਤਲਬ ਉਧਰੋਂ ਵੀ ਆਇਆ ਸੀ, ਉਹ ਕਹਿੰਦੇ ਸਾਡੇ ਵੱਢੋ ਪਹਿਲਾਂ।
ਹਾਂ।
ਕਿੰਨਾ ਤੇਰਾ ਬਾਣ?
ਮੇਰੇ ਕੋਲੇ ਹੋਊਗਾ 2 ਕਿੱਲੇ।
ਦੋ ਵੱਢ ਦਿਆਂਗੇ, ਚੱਲ ਨਾਲ ਲੱਗ।
ਮੈਂ ਤਾਂ ਇੱਧਰ ਗਿਆ ਹੀ ਨਹੀਂ ਕਦੇ, ਆਹ ਪਤਾ ਨਹੀਂ ਮੈਨੂੰ ਆ ਕਹਿੰਦੇ ਕਈ ਵਾਰੀ ਆਖ ਕੀ ਲਿਖਿਆ ਹੈ ਯਾਰ।
ਇਹ ਖੱਬੇ ਪਾਸੇ ਮੌਤ ਹੈ ਇਹ ਕਿ
ਯਾਰ ਕੀ ਪਏ ਕੁਛ ਕਰਿਆ ਇਹ?
ਆ ਟੋਆ ਜਾ ਵੀ ਐ ਤੇ ਕਈ ਕੁਛ ਕੋਈ ਗੜਬੜ ਲਾਤੀ ਐ।
ਮੈਨੂੰ ਤਾਂ ਆਪ ਲੱਗਦਾ ਹੈ। ਮੈਂ ਵੀ ਸੁਣਿਆ ਹੈ ਕਿ ਜਵਾਕਾਂ ਜਿਹਾ ਤੋਂ।
ਇਹ ਤਾਂ ਲੱਗਦਾ ਕਿਸੇ ਨੇ ਵਹਿਬਤ ਕਰੀ ਆ, ਉਹ ਥੱਲੋਂ ਰਾੜਾ ਢਾਤਾ।
ਹਾਂ, ਉਹ ਥੱਲਿਓਂ।
ਹਾਂ।
ਫਿਰ ਹੁਣ ਵੱਢ, ਫਿਰ ਕੀ ਰੇਟ ਰੂਟ ਕਰੇਗਾ?
ਰੇਟ ਜਿਹੜਾ ਆਪਣਾ ਚੱਲਦਾ।
ਕਿੰਨਾ ਕੀ ਰੇਟ ਚੱਲੀ ਜਾਂਦਾ ਹੈ?
ਆਹੀ ਚੱਲਦਾ 18 1900, 2000 ਦੇ ਦੀ।
ਲੈ, ਘੱਟ ਨਹੀਂ ਕਹਿੰਦਾ ਉਹ, 2000 ਦੇ ਦੀ।
ਉਹ ਤੇਰਾ ਕੰਮ ਵੀ ਤੁਰਤ ਹੋਊ।
ਤੁਰਤ ਹੁਣ ਆਇਆ ਤੂੰ ਕਿਹੜਾ ਵੀ ਵਾਹ ਕੇ ਤੁਰਤ ਵਾਹ ਦੇਗਾ ਵੱਢ ਕੇ।
ਬਾਕੀ ਬੰਦੇ ਮੇਰੇ, ਉਹਨਾਂ ਨਾਲ ਗੱਲ ਕਰਦਾ ਮੈਂ।
ਹਾਂ, ਉਹਨਾਂ ਨੂੰ ਪੁੱਛ।
ਕੇ ਦੱਸਦਾ।
ਪੁੱਛ।
ਕਰ ਦਿਆਂ ਕੰਮ ਕੋਈ ਨਹੀਂ।
ਕੋਈ।
ਹਾਂ, ਤੇ ਬਹਿ ਜਾ ਨਾਲ ਫਿਰ ਮੈਨੂੰ ਦਿਖਾ।
ਬਹਿਣਾ ਬਹਿਣਾ ਕੋਈ ਨਾ, ਫਿਰ ਮੈਂ ਆ ਟੱਪ ਜਾਂਦੇ ਗੱਡੀ 'ਚ। ਤੇ ਉੱਥੇ ਹੁਣ ਤੋਂ ਵੱਢੀ ਜਾਂਦੇ ਤੇ ਬੰਦੇ ਦੋਨੇ।
ਵੱਡੀ ਜਾਂਦੇ ਉਹਦਾ ਐ ਨਹੀਂ।
ਚੱਲ ਫਿਰ ਮੈਂ ਨਾਲ ਹੀ ਲੈ ਚੱਲ, ਚੱਲ ਚੱਲ ਗਏ।
ਹੋਰ।
ਹਾਂ, ਬੱਤੀ ਜੀ ਕਿੱਥੋਂ ਵੱਟ ਲਏ ਆ?
ਉਹ ਪੱਟੀ ਦਾ ਕਿਹੜੀ ਐ ਇਹ, ਇੱਥੇ ਡਿੱਗੀ ਪਈ ਸੀ।
ਵਰਗਾ ਧਰਤੀ ਤੇ ਪਾਣੀ ਪੀ ਕੇ ਨਾ ਪੀ ਕੇ ਚਾਹ ਯਾਰ।
ਬੇਵਾਹ ਹੋ ਗਈ ਯਾਰ, ਹੁਣ ਤਾਂ ਚਾਹ ਚੂ ਪਿਆ।
ਥੱਕ ਗਏ ਹਾਂ, ਤੇ ਨਾ ਆਪਣਾ ਹੋਇਆ ਯਾਰ ਠੇਕੇਦਾਰ।
ਠੇਕੇਦਾਰ ਨੂੰ ਕੀ ਲੋੜ ਆ ਬਈ ਯਾਰ?
ਬਾਹਣ ਲੈਣ ਦਾ ਬਾਹਲਾ।
ਆਈ ਆ ਆਪਾਂ ਨੂੰ ਤਾਂ ਕਰੀ ਜਾਂਦਾ।
ਬੰਦਾ ਲਿਆਉਂਦਾ, ਇੱਕ ਬੰਦਾ ਲਿਆਉਂਦਾ, ਕੁਛ ਨਹੀਂ ਲਿਆਉਂਦਾ।
ਦੇਖ ਲੈ ਸਾਡੇ ਜਿਹੜਾ ਹੈ, ਦੋ ਆਂਡਿਆਂ ਦੀ ਗੱਲ ਹੋਈ ਸੀ।
ਮੈਨੂੰ ਤਾਂ ਖਵਾਏ ਸੀ ਯਾਰ ਰਾਤ ਨਾਲ ਹੀ ਦਾਰੂ ਪਈ ਸੀ, ਬਾਹਲੀ ਘੈਂਟ ਸੀ ਓਏ।
ਫਿਰ ਮੈਂ ਰਹਿ ਗਿਆ ਯਾਰ।
ਮੈਂ ਫਿਰ ਨਹਾ ਨੂੰ ਕੇ ਉਹਦੇ ਕੋਲੇ ਵਗ ਗਿਆ।
ਅੱਛਾ।
ਮੈਂ ਕਿਹਾ ਯਾਰ ਬਈ ਖਵਾ।
ਛੱਡ ਲੈ ਓਏ, ਅੱਜ ਆਪਾਂ ਮੀਟ ਦਾ ਨਾ ਕਾਕੇ।
ਹੋ ਮੀਟ ਦਾ ਠੇਕੇਦਾਰ ਨੂੰ ਬੰਦਾ ਫੁਕਰਾ,
ਹਾਂ, ਬੰਦਾ ਫੁਕਰਾ ਹੈ ਪੂਰਾ।
ਬੱਕਰੇ ਦਾ ਕਹਿ ਦਾਂਗੇ।
ਦੂਜੇ ਦਾ ਫੋਕਲੇ ਜਿਹੇ ਹੁੰਦੇ ਚਿੱਟੇ ਜਿਹੇ, ਉਹ ਕਿਹੜੇ ਖਾਣ ਵਾਲੇ ਆ?
ਹਾਂ ਸਰੋਂ ਯਾਰ ਭੁਰੂ ਭੁਰੂ ਗਿਆ ੜੀ, ਧੁੱਪ ਲੱਗ ਗਈ, ਦਵਾ ਦਾ ਇਕੱਠੀ ਕਰ ਦੇਗੇ ਜਾ।
ਓਏ ਆਪਾਂ ਕੀ ਲੈਣਾ, ਆਪਾਂ ਤਾਂ ਪੈਸੇ ਲੈਣੇ ਆ ਯਾਰ, ਕੁਛ ਹੀ ਕਰੇ।
ਪੈਸੇ ਤਾਂ ਲੈਣੇ ਆ, ਕੰਮ ਆਪਾਂ ਇੱਕ ਨੰਬਰ ਕਰਦੇ ਆ, ਬੇਈਮਾਨੀ ਹੈ ਨਹੀਂ, ਬੇਈਮਾਨੀ ਨਹੀਂ ਆਪਣੇ ਚ।
ਹਾਂ, ਬੇਈਮਾਨੀ ਹੈ ਨਹੀਂ ਆਪਣੇ ਚ, ਇਹ ਗੱਲ ਤਾਂ ਆਪਾਂ। ਹਾਂ, ਗਾਹਾਂ ਰੱਬ ਵੀ ਦਿੰਦਾ ਹੈ।
ਹੋਰ
ਚਲ ਚਾਹ ਚੂਹ ਧਾਰੇ ਯਾਰ।
ਚਾਹ ਪੀਨੇ ਆ, ਜੱਗ ਲੈ ਪਾ ਲਿਆ ਸੀ ਘਰੋਂ ਮੈਂ।
ਅੱਛਾ,
ਹਾਂ
ਓਹੋ,
ਥੱਕ ਗਏ ਭਰਾਵਾ, ਬੜਾ ਔਖਾ ਕੰਮ ਆ। ਚਾਹ ਘੈਂਟ ਬਣੀ ਹਨਾ।
ਚਾਹ ਤਾਂ ਫਿਰ ਆਈ ਆ, ਤੈਨੂੰ ਪਤਾ ਤਾਂ ਹੈ
ਆਹ ਠੇਕੇਦਾਰ ਆਪਣੀ ਸੇਵਾ ਕਰਦਾ ਪੂਰੀ। ਆਇਆ ਨਹੀਂ ਯਾਰ ਤੜਕੇ ਦਾ, ਖੜਦਾ ਨਹੀਂ ਫੋਕਰਾ ਨਾ।
ਬਈ, ਆ ਕੇ ਨਹੀਂ ਖੜਦਾ ਜਮਾ। ਫੁਕਰਾ ਹੈ, ਠੇਕੇ ਤੇ ਠੇਕੇ ਲਈ ਜਾਂਦਾ, ਠੇਕੇ ਤੇ ਠੇਕੇ।
ਠੇਕੇ ਮੰਡਲੀਆਂ ਆਪਾਂ ਤਿੰਨ ਲਾ ਦੀਆਂ, ਇੱਕ ਹੋਰ ਲਾ ਦੇ ਹਨਾ, ਛੋਟੀਆਂ ਛੋਟੀਆਂ ਲਾ ਦੇ
ਇੱਕ ਹੋਰ ਲਾ ਦੇ। ਹਾਂ
ਐਂ ਕਰ।
ਚੱਲ ਕੋਈ ਗੱਲ ਨਹੀਂ ਫਿਰ।
ਹਾਂ
ਅੱਜ ਹੋਰ ਤਾਂ ਨਹੀਂ ਆਪਣਾ ਕੋਈ?
ਆਹੀ ਆ ਕਿੱਲਾ ਡੂਢ ਕਿੱਲਾ, ਹੁਣ ਇਕੱਠੀ ਕਰ ਦੇਣੇ ਆਪਾਂ, ਵੱਢ ਤਾਂ ਦਿੱਤੀ।
ਅੱਛਾ, ਇੱਥੇ ਵੱਢੀ ਜਾਂਦੇ ਹੈ।
ਆ ਬੈਠੇ, ਆ ਬੈਠੇ।
ਅੱਛਾ ਅੱਛਾ, ਠੀਕ ਹੈ।
ਆ ਗਿਆ ਠੇਕੇਦਾਰ ਤਾਂ ਆਪਣਾ।
ਜੇ ਨੀਵੀਂ ਪਾਈ ਬੈਠੇ, ਨੀਵੀਂ ਜਮਾ ਨਹੀਂ ਤਾਂ ਚੱਕਦੇ।
ਉਹ ਚਾਹ ਪੀ ਲੱਗ ਗਈ ਠੇਕੇਦਾਰ ਹੁਣੇ। ਆ ਮੌਤ ਕਿੱਧਰ ਚੜਾ ਲਿਆ ਤੂੰ?
ਉਹ ਮਾਲਕ ਹੈ ਇਹ, ਮੌਤ ਨਹੀਂ।
ਅੱਛਾ ਤੇ
ਹੋਰ ਕੁਛ ਨਹੀਂ ਇਹਦਾ, ਕਹਿੰਦੇ ਆ ਬਾਈ ਕੌਣ ਹੈ?
ਕੀ ਕਹਿੰਦੇ ਛਿੰਦੇ ਇਹ? ਅੱਛਾ ਅੱਛਾ, ਇਹ ਦੋ ਬੰਦੇ ਵੱਢਦੇ ਆ।
ਹਾਂ, ਨੀਵੀਂ ਨਹੀਂ ਪੜਦੇ ਅੰਦਰ, ਨੀਵੀਂ ਪਾਈ ਬੈਠੇ।
ਆ
ਆਪਾਂ ਨੂੰ ਦੇਖੇ ਪੈਰਾਂ 'ਚ ਲਿਆ ਕੇ ਸਕੂਟਰੀ ਲਾਤੀ।
ਜਮਾ
ਉਹ ਚਾਹ ਪੀ ਜਾਂਦੇ ਸੀ ਬਾਈ, ਆ ਚਾਹ ਪੀਣੀ ਆ ਅੱਜ
ਚਾਹ ਪੀ ਜਾਂਦੇ ਬਈ ਹੁਣ ਠੇਕੇ।
ਹਾਂ, ਹਜੇ ਕਾਹਨੂੰ ਪੁੱਛਣਾ?
ਇਹ ਕੱਲ ਹੀ ਵੱਢੀ ਹੈ ਕਿ ਪਰਸੋਂ ਪੁਰਸੋਂ ਵੱਢੀ ਹੈ? ਇੱਕ ਦਿਨ ਹੋ ਕੇ ਵੱਢਦੇ ਨੂੰ।
ਆ ਅੱਜ ਵੱਡੀ ਆ ਵਕਤ ਆਇਆ ਅੱਜ।
ਅੱਛਾ, ਫੇਰ ਤਾਂ ਵਧੀਆ ਵੱਢ ਦਿੰਦੇ ਆ।
ਐਂ ਕਰੋ, ਆ ਚੱਕ ਕੇ ਇਕੱਠੀ ਕਰਕੇ ਤੇ ਉਹ ਪਰਲੇ ਨੂੰ ਲੱਗ ਜਾਓ ਹੰਗਾ।
ਕਿਵੇਂ
ਆ ਇਹਦੀ ਬੰਡਣੀ ਹੈਗੀ ਬੂਟੇ ਦੀ, ਇੱਕ ਕਿੱਲਾ ਛੱਡ ਕੇ ਉਹ ਨਾਲ।
ਆਪਣੀ ਵੱਢਣੀ ਆ ਬਈ ਇੱਧਰ।
ਕੀ ਰੇਟ ਕਰੀਏ? ਸਰੋਂ ਵਾਲੀ ਜੰਮੀ ਐ ਇਹਦੀ।
ਰੇਟ ਤਾਂ ਮੈਂ ਕਰ ਲਿਆ ਕੋਈ ਨਾ ਇਹਦੇ ਨਾਪੇ।
ਨਾ ਇਹੋ ਜੀ ਆ, ਇਹਦੇ ਵਰਗੀ ਆ ਕੋਈ ਬਾਹਲੀ ਉਹ ਨਹੀਂ।
ਐ ਬਾਈ?
ਹਾਂ
ਤਲਵੰਡੀ ਜਾਣਾ ਸੀ ਆਪਾਂ ਅੱਜ,
ਤਲਵੰਡੀ ਤਾਂ ਜਾਣਾ, ਹੱਥ ਨੇ ਚੱਲਾਂਗੇ ਠੇਕੇਦਾਰ, ਤੁਸੀਂ ਨੇ ਹਟ ਕੇ ਵਗ ਜਾਏ
ਵੱਢਦੇ ਤਾਂ ਚੰਗੇ ਆ,
ਕੈਂਸਲ ਕਰ ਦਗੇ
ਚੰਗੀ ਵੜਦੇ ਆ, ਦੇਖ ਲਾ।
ਨਾ ਚੱਲਾਂਗੇ।
ਮਾਲ ਮੂਲ ਚੰਗਾ ਖਵਾਉਂਦਾ ਲੱਗਦਾ ਮੈਨੂੰ ਇਹਨਾਂ।
ਮਾਲ ਦਾ ਫਿਰ ਖਰਚਾ ਕਰਨਾ ਪੈਂਦਾ ਫਿਰ ਆਉਣਾ ਐ ਤੇਰੇ ਵਰਗਾ ਠੇਕੇਦਾਰ ਉਹੀ ਥੋੜੀ ਕਹਿ ਦੂ।
ਪੈਗ ਪੁੱਗ ਵੀ ਲਾਉਂਦੇ ਹੋਣਗੇ।
ਬੈਗ ਬਥੇਰਾ ਐਂ ਪਤਾ ਨਾ ਅੰਗਰੇਜ਼ੀ ਮੰਗ ਕੇ ਖੜ ਜਾਣਾ ਹੱਥ ਨੇ।
ਅੱਛਾ, ਚਲੋ ਉਹ ਤਾਂ ਕਰਨਾ ਹੀ ਪੈਂਦਾ ਫਿਰ।
ਔਰ
ਚਲ ਆਪਣੀ ਬਾਹਰ ਦਿਓ ਫਿਰ ਇਹਨਾਂ ਨੂੰ ਪੁੱਛ।
ਤਾਂ ਇੱਕ ਦਾ ਪਾਣੀ ਲਿਆ ਦੀ ਸਾਨੂੰ, ਇੱਕ ਚਾਹ ਵਧਗਾ
ਪਾਣੀ ਲਿਆ ਦਾਂਗੇ, ਚਾਹ ਬਹਾਦਰ।
ਕੰਡੇ ਵਾਲੀ ਪੂਰੀ ਐ ਜਮਾ।
ਤੇ ਵਾਲੀ ਵਧਗਾ, ਤੇ ਸਰੋਂ ਤੇਰੀ ਕੱਲ ਨੂੰ ਆ ਜੀ
ਅੱਛਾ, ਪੱਤੀ ਵੱਧ ਕੇ ਘੱਟ?
ਫੁੱਲ।
ਠੀਕ ਹੈ, ਲਿਆ ਦਾਂਗੇ, ਪਹੁੰਚਦਾ ਕਰ ਦਾਂਗੇ ਤੇਰੇ ਕੋਲ ਸਾਰਾ।
ਚੂਰਨ ਪਾ ਦੀ, ਚੂਰਨ ਇਹਨਾਂ ਨੂੰ ਥੋੜਾ ਜਿਹਾ ਦੂਜਾ।
ਹਾਂ
ਇੱਕ ਸਾਨੂੰ ਭਾਈ ਲਾਲਾ ਲਾਲਾ ਜੀ ਨਾ ਹੋਵੇ ਵੀ ਐ ਕਹੀ ਜਾਵੇਂ ਆ
ਚੂਰਨ ਦਾ ਕੀ ਕਰਦਾ।
ਐ ਕਰ ਉਹ ਯਾਰ ਘਾੜ ਖਿੱਲਰ ਗਈ, ਐ ਖਿੱਲਰ ਗਈ,
ਟੋਕਾ ਟਕਾਈ ਜੀ।
ਇੱਕ ਇਹ ਮੈਂ ਪਹਿਲਾਂ ਵੇਖਦਾ ਵੀ ਤੁਸੀਂ ਕਿਵੇਂ ਵੱਢਦੇ, ਮੈਨੂੰ ਜਾ ਕੇ ਦੇਖ ਕੇ ਆਉਣ ਦੇ ਕਰਾ।
ਸਫਾਈ ਆ ਜੀ ਪੂਰੀ, ਦੇਖ ਲਓ।
ਨਾ
ਪਾਸੇ ਆਸੋ ਕਟਿੰਗ ਕੁਟਿੰਗ ਵਧੀਆ ਕਰਦੇ ਆ,
ਘੱਟ ਨੂੰ ਹੈ ਊਰਾਂ ਦੀਆਂ ਬੱਲਾਂ।
ਵਧੀਆ ਵਧੀਆ ਬਹੁਤ ਕਰਿਓ।
ਸਰੋਂ ਆ ਗਈ, ਸਰੋਂ ਕਿਵੇਂ ਵੱਢਦੇ ਹੋਵੇ ਵੱਢਤੀ
ਮੈਂ ਠੀਕ ਆ। ਕਈ ਵਾਰੀ ਮੈਨੂੰ ਇੱਥੇ ਲੱਗਦਾ ਜਿਵੇਂ ਉੱਚੀ ਨੀਵੀਂ ਜਿਹੀ ਵੱਢੀ ਪੈਂਦੀ ਆ ਤੁਹਾਡੇ ਇੱਧਰ।
ਨਾ ਨਾ
ਉਹ ਨਹੀਂ ਜੀ, ਆਪਣਾ ਕੋਈ ਲਾਂਭਾ ਨਹੀਂ ਅੱਜ ਤੱਕ, ਇੰਨੀਆਂ ਵੜਤੀਆਂ ਸਰੋਂ।
ਉਹ ਤਾਂ ਬੂਟਾ ਆਏ ਆ, ਜੇ ਹੁਣ ਬਾਹਲੀ ਉੱਚੀ ਵੱਢਣਗੇ ਇਹਨਾਂ ਨੇ ਗਾਹਾਂ ਉਹ ਵੀ ਲਾਉਣੀਆਂ ਮੰਡਲੀਆਂ,
ਅੱਛਾ ਮੰਡਲੀਆਂ ਤਾਂ ਲਾਉਣੀਆਂ ਇਹਨਾਂ ਨੇ, ਫਿਰ ਕਰਚੇ ਵੱਢਣੇ ਪੈਣਗੇ ਬਾਹਲੇ ਉੱਚੇ ਵੱਢਤੇ।
ਫਿਰ ਗੋਡੇ ਛਾਂਗ ਦਿੰਦੇ ਆ ਇਹ, ਨੀਵਾਂ ਵੱਢਦੇ ਥੋੜਾ ਜਿਹਾ,
ਹਾਂ, ਇਹ ਤਾਂ ਹੈਗਾ। ਹਾਂ,
ਫਿਰ ਥਣੇ ਕਰਤੇ ਵੜਦੇ ਨੇ ਇਸ ਤਾਂ।
ਉਹ ਫਿਰ ਉਹ ਵੀ ਨਹੀਂ ਲੋਟ ਆਉਣੀ।
ਉਹ ਵਢਾਈ ਵੱਧ ਪਊ ਦੇਖ ਲਾ।
ਹਾਂ
ਉਵੇਂ ਹੀ ਕਰ ਦਾਂਗੇ ਦੱਸੋ।
ਅੱਜ ਇਹਨਾਂ ਨੂੰ ਰਗੜੀ ਤੁਰੇ ਜਾਓ, ਵੱਢਿਓ ਨਾ,
ਉਹ ਜਾਣੇ ਆ ਬਾਈ, ਖੜ ਜਾ।
ਜਾਨੇ ਬਾਈ ਯਾਰ, ਜਾਨੇ ਯਾਰ, ਤੂੰ ਐ ਠੇਕੇਦਾਰ ਗਰਮ ਕਾ ਹੁੰਨਾ ਯਾਰ।
ਕਰ ਲਓ ਕੋਈ ਡੱਕਾ।
ਜਾਨੇ ਜਾਨੇ ਉਹ ਥੱਕ ਗਏ ਸੀ।
ਕੰਮ ਸਿਰ ਤੇ ਚੜਿਆ ਪਿਆ ਕਿ ਉਹ ਨਹੀਂ ਆਏ ਦੋਨੇ।
ਆ ਭਾਂਡੇ ਦਾ ਸਾਂਭ ਜਾਂਦਾ ਬਾਈ ਯਾਰ, ਭਾਂਡੇ ਆਪਣੇ
ਹੋਰ ਹੈਂ
ਕੋਈ ਨਾ ਕੋਈ ਨਾ, ਮੈਂ ਸਾਂਭ ਤੋਂ ਵਗ ਜਾਓ,
ਆ ਜਾ।
ਜਮਾ ਡੱਕਾ ਨਹੀਂ ਤੋੜਦੇ ਡੱਕਾ।
ਜਾਨੇ
ਕਿਹੜਾ ਵੱਢਦੇ ਹੋਣਗੇ ਇਹ, ਮੈਨੂੰ ਤਾਂ ਲੱਗਦਾ।
ਹੱਥ ਨੇ ਫਿਰ ਦਾਰੂ ਦਾ ਟਾਈਮ ਹੋ ਜਾਂਦਾ।
ਹੱਥ ਨੇ ਤਾਂ 5 ਵਜੇ ਭਾਲਿਆ ਕਰਾਂਗੇ।
ਦੇਖ ਦੇਖ ਤੁਰਦਾ ਜਿਵੇਂ ਕੁੱਕੜ ਮੋੜਿਆਂ ਤੇ ਤੁਰਦਾ ਹੁੰਦਾ।
ਸਾਡੇ ਵਾਲੇ ਓਏ,
ਚੱਕਦੇ ਚੱਕਦੇ।
ਸਾਡੇ ਵਾਲਿਆ ਯਾਰ, ਠੇਕੇਦਾਰ ਪੈਸੇ ਦੇ ਦੋ ਮੈਨੂੰ।
ਉਹ ਕਿਵੇਂ ਸੀ?
ਮੈਂ ਯਾਰ ਡਰੈਂ ਸੂਟ ਦੇ ਲਿਆਉਣਾ, ਕੱਪੜੇ ਰੋਜ਼ ਪਾੜ ਜਾਂਦੇ ਆ ਯਾਰ।
ਡਰੈਂਗ ਸੂਟ, ਉਹ ਟਰੈਕ ਸੂਟ ਹੁੰਦਾ ਹੋਊ, ਡਰੈਂਗ ਨਹੀਂ ਹੋਣਾ।
ਉਹ ਜਾਂ ਕੂਸੀ ਹੋਵੇ ਚੀਜ਼ ਘੈਂਟ ਨਾ ਪੂਰੀ।
ਤੇ ਪਰ ਹੁਣ ਗਰਮੀਆਂ ਚ ਪਾਏਗਾ ਉਹਨੂੰ ਜਾ ਓਏ ਤੇਰੇ।
ਉਹ ਠੇਕੇਦਾਰ ਆ ਗਿਆ, ਇੱਥੇ ਲਾ ਦੇ ਮੰਡੀ
ਐ ਦੇਖ ਲੈ ਆ, ਨਾ ਨਾ ਐਂ ਕਰ, ਦੋ ਘਾੜਾਂ ਚੱਕਿਆ ਕਰ, ਦੋ ਢਿੱਡ ਨਾ ਇਕੱਠਾ ਹੋ ਜੇ ਤੇਰਾ।
ਦੋ। ਉਹ ਨਹੀਂ ਥੱਬਾ ਦਾ ਬਈ ਚੱਕੀ ਜਾਂਦੇ ਅਸੀਂ ਤਾਂ ਠੇਕੇਦਾਰ ਆ।
ਥੱਬੀ ਜਗਦਾ ਥੱਬੀ, ਐਸ ਲੋਟ ਦਾ ਆਪਾਂ ਲੈ ਲੈ ਠੇਕੇ।
ਉਹ ਫੜੇ, ਉਹ ਆ ਵੇਖ ਕਿੰਨੀ ਭਾਰੀ ਹੈ ਲੈ, ਠਿੱਡੀ ਲੈ ਜਾਂਦੇ ਆ।
ਦੇਖ ਲਾ ਦੇਖ ਲਾ, ਤੂੰ ਐਂ ਕਰੀ ਕਿ ਔਰ ਲਾ ਦਾਂਗੇ ਹੱਥ ਨੇ, ਬੜਾ ਵੱਡਾ ਥੱਬਾ।
ਇੱਥੇ ਇੱਥੇ ਮੰਡਲੀ ਲਾਉਣੇ ਉਹ ਲਾਤੀ।
ਇਹ ਥੋੜੀ ਜਿਹੀ ਮੇਰੇ ਨਾਲੋਂ ਘੱਟ ਚੱਕਦਾ ਜੀ
ਤੂੰ ਚੱਕਦਾ ਹੀ ਨਹੀਂ, ਉਦੋਂ ਦਾ ਖੜਾ ਜਦੋਂ ਮੈਂ ਦੇਖੀ ਜਾਣਾ।
ਇਹ ਮੈਨੂੰ ਗੱਲਾਂ ਦੱਸਦਾ, ਇਹ ਮੈਥੋਂ ਕਪਾਲ ਦਾ ਕੰਮ ਮੈਂ ਇਹ ਤੋਂ ਭਾਲਦਾ।
ਬਸ ਬਸ, ਹਾਂ ਇੱਕ ਦੂਜੇ ਮਗਰ ਲੱਗੀ ਜਾਇਆ ਕਰੋ, ਲੈ ਦਬਾ ਤੇ ਠੇਕੇ।
ਮੈਂ ਸੁਣਿਆ ਕਹਿੰਦਾ 20 ਕਿੱਲੇ ਮਾਰ ਲਈ ਬੈਠਾ ਨੂੰ ਠੇਕੇ ਦੇ ਗਾਹਾਂ।
ਬਾਣ ਬਥੇਰਾ, ਬਾਣ ਤਾਂ ਨਹੀਂ ਮੁੱਕਦਾ ਨਾ ਤਾਂ ਤੇਰੇ ਉਹ ਆਏ ਲਿਆਜੀ ਦੋਨੇ।
ਉਹਨਾਂ ਨਾਲ ਗੱਲ ਕਰਦਾ ਠੇਕੇਦਾਰ ਨਵੇਂ ਯਾਰ।
ਰਾਤ ਕਹਿੰਦੇ ਅਸੀਂ ਤਾਂ ਅੰਗਰੇਜ਼ੀ ਪੀਵਾਂਗੇ, ਬੋਤਲ ਲੈਤੀ ਪਤੰਦਰ ਆਏ ਨਹੀਂ ਅੱਜ ਲੈ।
ਠੀਕ ਹੈ
ਬਾਈ। ਉਰੇ ਆ ਜੀ, ਉਹਨੂੰ ਗੱਲ ਕਰਨਾ ਹੱਥਾਂ ਦੀ ਮੀਟ ਦਾ ਪ੍ਰੋਗਰਾਮ ਹੈ।
ਮੀਰ ਦਾ ਐ ਨਹੀਂ ਭਰਾ ਕੇ ਇਹਨੂੰ ਖੁਸ਼ ਕਰ ਪਹਿਲਾਂ ਸਰੋਂ ਦਾ।
ਹੋਰ
ਕੀ ਕਰੀ ਜਾਂਦੇ ਆ? ਵੱਢ ਲਓ ਵੱਢ ਲਓ, ਚੱਕ ਦਿਓ।
ਇਹ ਤਾਂ ਕੁਛ ਨਹੀਂ ਕਹਿੰਦਾ ਇਹ ਤਾਂ।
ਐਂ ਕਰੋ, ਇਹਨੂੰ ਛੱਡੋ ਪਰਾਂ, ਉਹ ਪਹਿਲਾਂ ਵੱਢੋ ਜਾ ਕੇ।
ਹਾਂ
ਛੁੱਟੀ ਹੈ ਜੀ?
ਛੁੱਟੀ ਐ, ਸਕੂਲ ਐ ਇਹ। ਤੂੰ ਐਂ ਕਰ, ਰਾਤ ਨੂੰ ਲੱਗੇ ਰਹੋ ਬਣਾ ਦੀ, ਉਹ ਵੱਢ ਦਿਓ।
ਅੱਛਾ ਉਹ
ਕਿਹੜੀ ਵੱਢਣੀ ਹੈ ਜੀ?
ਮੁਰਗਾ ਮਰਗਾ ਲਿਆਵਾਂਗੇ ਇੱਥੇ।
ਵੀ ਆਦੇ ਤਾਏ ਤਾਏ ਵਾਲਾ ਬਾਲ ਠੇਕੇ ਤੇ ਲੈਤਾ
ਐਂ ਕਰਾਂਗੇ, ਪੈਗ ਪੁੱਗ ਲਿਆਉਂ ਮੈਂ, ਇੱਥੇ ਹੀ ਕਰ ਲਾਂਗੇ ਇੰਤਜ਼ਾਮ, ਵੱਢ ਦਿਓ।
ਮੀਟ ਦੇ ਮੈਂ ਹਰ।
ਲਿਆਵਾਂਗੇ ਲਿਆਵਾਂਗੇ,
ਚਲੋ ਛੱਡਿਆ ਚੱਕ ਕਰਾਂਗੇ ਫੱਟੇ ਆਪਣਾ
ਚਲੋ ਜੀ,
ਚੱਕ ਦਿਓ ਹੋਰ ਵੱਢ ਦਿਓ ਆ, ਫੇਰ ਇਕੱਠੀ ਕਰ ਦਾਂਗੇ ਰਾਤ ਨੂੰ।
ਹੁਣ ਚੱਕ ਲੈਣੇ ਆ। ਹੋਰ ਆ ਜਾ, ਇਹੀ ਹੈ
ਇਹੀ ਹੈ ਜੋਗਿੰਦਰਾ। ਓਹੋ ਕੰਡੇ ਵਾਲੇ ਆ ਯਾਰ ਇੱਥੇ ਤਾਂ।
ਬਾਲੇ ਕੰਡੇ ਆ, ਇੱਥੇ ਰੱਖ ਇਹਨੂੰ। ਛੱਡ ਲੈ
ਉਹ ਭਾਈ ਆ ਯਾਰ, ਕੀ ਕਰਾਉਣਾ ਯਾਰ,
ਬਾਹਰ ਆ ਕੇ ਮੈਨੂੰ ਤਾਂ ਲੱਗਦਾ ਭੱਜਣਾ ਪਊ। ਸਾਡੇ ਐਡੇ ਐਡੇ ਕੰਡੇ ਆ ਓਏ, ਆ ਵੇਖ ਲੈ।
ਇਹ ਤਾਂ ਜੋਗਿੰਦਰਾ ਆਪਣੇ ਪੈਰ ਪਾੜ ਦੇਣਗੇ ਯਾਰ।
ਫੇਰ ਤਾਂ ਗੂਟ ਜੇ ਲਿਆ ਕੇ ਲੁੱਕ ਵਾਲੇ ਦੇ ਵਿੱਚ ਬਾਈ।
ਉਹ ਐਡੇ ਐਡੇ ਹੁੰਦੇ ਜਿਹੜੇ।
ਹਾਂ ਇਹਦਾ ਠੇਕੇਦਾਰ ਨੇ ਪਤਾ ਕਿਹੜੇ ਜੰਗਲਾਂ ਸਿੱਟੂ ਆਪਾਂ ਨੂੰ ਲਿਆ ਕੇ।
ਓਏ ਬੰਦੇ ਨੂੰ ਥਿਆਉਂਦਾ ਨਹੀਂ ਕੋਈ, ਆਪਾਂ ਹੀ ਐ।
ਆਪਾਂ
ਡਿਮਾਂਡਾਂ ਕਰੀ ਚੱਲ ਪੂਰੀਆਂ, ਇਹ ਕਰੀ ਜਾਊ।
ਪੂਰੀਆਂ ਇਹ ਕਰੀ ਜਾਊ।
ਬਹਿ ਜਾ ਯਾਰ, ਥੱਕੇ ਪਏ, ਮੈਂ ਤਾਂ ਢੂਈ ਦੁਖੀ ਜਾਂਦੀ ਆ ਭਰਾਵਾ।
ਬਹਿ ਜਾਣੇ ਐ।
ਉੱਪਰ ਉੱਪਰ ਬੰਦਾ ਵੇਖਾ ਕੋਈ ਠੇਕੇਦਾਰ ਜਾਂ ਕੋਈ ਆ ਨਾ ਜਾਵੇ।
ਨਾ ਕੋਈ ਨਹੀਂ ਆਉਂਦਾ।
ਛੱਡੜਾ।
ਉਹ ਬੇਰੀ ਓਏ।
ਲਿਆ ਨਾ ਦੋ ਕੁ।
ਹੈ।
ਲਿਆ ਯਾਰ ਦੋ।
ਆ ਜਾ, ਉੱਥੇ ਹੀ ਚੱਲਦੇ।
ਖਾ ਲਾਂ ਤੂੰ ਲਿਆ।
ਉੱਥੇ ਹੀ ਚੱਲਦੇ ਮੰਨ ਆਏ ਨਹੀਂ ਯਾਰ, ਫਿਰ ਤੂੰ ਲਿਆਏ ਤੋੜੇਗਾ।
ਉਹ ਲਿਆ ਤੂੰ, ਮੇਰੀ ਢੂਈ ਦੁਖੀ ਜਾਂਦੀ ਹਾਲਾ ਯਾਰ, ਹੈ ਕੱਚੇ ਲੱਗਦੇ ਮੈਨੂੰ।
ਇਹ ਦੇਖੀ ਲੈ, ਇੱਕ ਪਾਸੇ ਲਾਲ ਉਹ, ਇੱਕ ਪਾਸੇ ਹਰਾ।
ਇਹ ਬਾਹਰਲੀ ਮੇਰੀ ਲਾਈ ਆ ਇਹ ਕੋਈ ਆ ਕੀ ਨਾ।
ਆ। ਕੰਜਰ ਦਾ ਠੇਕੇਦਾਰ ਨਾ ਆ ਜਾਏ, ਫਿਰ ਮੁੜ ਕੇ ਆਪਾਂ ਨੂੰ ਲੜੀ ਜਾਊ ਯਾਰ, ਲੱਗ ਮਾੜਾ ਮੋਟਾ।
ਚੱਲ ਯਾਰ, ਚਾਰ ਵਾਲੀ ਚਾਹ ਵੀ ਨਹੀਂ ਲੈ ਕੇ ਆਇਆ ਹਨਾ।
ਚਾਹ ਚੂ ਕਿਹੜੀ ਪਿਆਉਂਦੇ ਐ?
ਤਾਇਆ ਕਹਿੰਦਾ ਸੀ ਵੇਖਣਾ ਪਾਸੇ ਆਸੇ।
ਹੱਥ ਨੇ ਮੀਟ ਖਾਵਾਂਗੇ, ਲੱਗ ਜਾ ਦਵਾ ਦਵਾ।
ਸਾਡਾ ਜੀ ਦਾ ਆਇਆ ਕਰੀ ਜਾਂਦਾ, ਢੋਈ ਬੜੀ ਦੁਖੀ ਜਾਂਦੀ ਹੈ ਯਾਰ ਠੇਕੇ ਮਾਲ ਪਿਓਰ ਲਿਆ ਕੇ ਨਹੀਂ ਦਿੰਦਾ।
ਉਹ ਤੂੰ ਹੀ ਚੱਕ ਲਾ, ਚੱਕ ਲਾ, ਕੁਛ ਨਹੀਂ। ਓਏ ਆਪਾਂ ਕੀ ਲੈਣਾ ਯਾਰ, ਆਪਾਂ ਆਪਦਾ ਪੈਸੇ ਚਾਰ ਪੈਸੇ ਬਣ ਜਾਣਗੇ।
ਚੱਲ ਚੱਕ ਫਿਰ ਤੂੰ ਐਂ ਕਰ, ਤੂੰ ਮੰਡਲੀ ਲੈ ਚੱਲ, ਮੈਂ ਵੱਡੀ ਤੁਰੀ ਆਉਂ ਕੱਲਾ ਤੇ ਸਾਨੂੰ ਆ ਬਾਹਲੀ ਜੰਮੀ ਇਹ।
ਕੰਡੇ ਵਾਲੇ ਆ ਯਾਰ।
ਤੇ ਮੈਂ ਤਾਂ ਤੈਨੂੰ ਕਹਿਣਾ।
ਆਹ ਦੇਖ ਲੈ, ਹੱਥ ਤੇ ਵੱਜ ਗਿਆ।
ਹੋਰ ਸਿਰਾ ਇਹਨਾਂ ਦੇ ਲਾਗੇ ਵੱਢਣਾ।
ਹਾਂ ਤਾਇਆ।
ਹਾਂ ਬਾ।
ਤੇ ਮੈਂ ਤਾਂ ਚਾਹ ਲੈ ਕੇ ਆਇਆ ਸੀ ਯਾਰ ਤੁਹਾਡੀ, ਮੈਂ ਤਾਂ ਉੱਥੇ ਹੀ ਧਰਿਆ ਫਿਰ ਮੈਂ ਕਿਹਾ ਕਿਤੇ, ਮੈਂ ਕਿਹਾ ਮੈਂ ਇਹਨਾਂ ਦੀ ਬਣਦੀ ਨਹੀਂ ਇਹਨਾਂ ਨਾਲ ਯਾਰ ਮੇਰੀ।
ਚਾਹ ਪੀ ਲਾਂਗੇ ਫਿਰ।
ਚਾਹ ਤਾਂ ਪੀ ਲਿਓ, ਗੱਲ ਮੇਰੇ ਕਿਤੇ ਵੱਢ, ਮੈਂ ਮੇਰੇ ਤਾਂ ਨਹੀਂ ਵੱਢਦੇ ਫਿਰ ਤੁਸੀਂ।
ਚਾਹ ਤੇਰਾ ਤਾਂ ਬਾਹਣ ਆ ਯਾਰ।
ਉਹ ਮੇਰਾ ਕਿੱਥੇ, ਮੇਰਾ ਤਾਂ ਪਰਲਾ ਹੈ,
ਤੇ ਤੇਰੀ ਵੱਡੀ ਜਾਂਦੇ ਅੱਜ ਤਾਂ ਦੁੱਕਿਆ ਰਹੀ ਦੀ ਪਾਂਤ ਲਾਤੀ।
ਮੇਰੇ ਤਾਂ ਇਹਨਾਂ ਨਾਲ ਬਣਦੀ ਨਹੀਂ। ਬੜਾ ਯਾਰ ਤੁਸੀਂ ਤਾਂ ਕਾਫੀ ਗਲਤ ਕਰਤਾ।
ਜਾ ਯਾਰ ਜੋਗਿੰਦਰਾ।
ਫਿਰ ਹੁਣ
ਉਹ ਬਸ ਤੁਹਾਨੂੰ ਦੱਸ ਕੇ ਤਾਂ ਗਿਆ ਸੀ ਠੇਕੇਦਾਰ ਵੀ ਉਹ ਵੱਢਣੇ।
ਉਹ ਕਹਿੰਦਾ ਬੂਟੇ ਕਾ ਵਾਹਣਾ, ਅੱਜ ਤਾਂ ਬੂਟੇ ਕੇ ਵਾਹਣ ਤੇ ਲੱਗੇ ਆ ਕੇ।
ਉਹ ਇਹ ਨਹੀਂ, ਮੇਰਾ ਤਾਂ ਪਰਲਾ ਹੈ ਖਾਲ ਦੇ ਨਾਲ ਹੱਥ ਹੁਣ।
ਬਾਬਾ ਬਾਬਾ, ਅਸੀਂ ਤਾਂ ਪਾਂਤ ਲਾਤੀ ਫਿਰ ਯਾਰ ਇੱਕ।
ਫਿਰ ਯਾਰ ਹੁਣ ਚੱਲ ਪਈ ਰਹਿਣ ਤੇ ਦੇਖੇ ਜੋ ਫਿਰ ਮੈਨੂੰ ਲੜਾਓਗੇ, ਹੁਣ ਸਾਡੀ ਵੱਢੋ ਯਾਰ, ਐ ਤਾਂ ਫਿਰ ਨਿਬੜਨੇ ਨਹੀਂ ਕੰਮ।
ਫਿਰ ਹੁਣ ਤੁਹਾਡੀ ਵੱਢ ਗਏ ਤਾਂ ਫਿਰ ਇਹ ਅਗਲਾ ਸਾਨੂੰ ਬੰਨੂਗਾ।
ਮੰਨੂਗਾ, ਤੁਸੀਂ ਗੱਲ ਕਰ ਲਿਓ ਆਪਦੀ।
ਤੇ ਅਸੀਂ ਤਾਂ ਤੇਰਾ ਨਾਂ ਲਾਵਾਂਗੇ।
ਤੁਸੀਂ ਐਂ ਕਹਿੰਦੇ ਅਸੀਂ ਤਾਂ ਹਾਂ ਚਲੋ।
ਚੱਲ ਟੱਪ ਚੱਲ ਯਾਰ, ਇੱਥੇ ਆ ਵੀ ਨਾ ਜਾਣ। ਆਜੋ, ਚਲ ਚਾ ਬਾਬਾ, ਆਹੀ ਆ ਬਾਬਾ।
ਇਹੀ ਆ।
ਹਾਂ ਆਹੀ ਆਹੀ ਆ, ਵੱਢ ਲਓ। ਸਰੋਂ ਤਾਂ ਨਰਮ ਹੀ ਹੈ ਬਸ।
ਇੱਕ ਮਿੰਟ ਓਏ, ਫੋਨ ਆ ਗਿਆ ਠੇਕੇਦਾਰ ਦਾ। ਹਾਂਜੀ, ਅੱਛਾ ਜੀ,
ਕੀ ਹੋ ਗਿਆ?
ਚੱਲ ਕੋਈ ਨਹੀਂ, ਦੇਣੇ ਆ ਜੀ।
ਮੈਨੂੰ ਤਾਂ ਲੱਗਦਾ ਹੋਰ ਲਊ ਠੇਕੇ ਤੇ, ਕਿਹੜਾ ਤੁਸੀਂ ਵੱਢੋਗੇ?
ਉਹ ਗੁਰੂਆ, ਉਹਨਾਂ ਦਾ ਫੋਨ ਆ ਗਿਆ ਜਿਨ੍ਹਾਂ ਦੀ ਪਾਂਤ ਵੱਢ ਕੇ ਆਏ ਸੀ।
ਕੀ ਹੋ ਗਿਆ?
ਅੱਛਾ ਤੇ ਆ
ਬੈਲੀ ਬੰਦੇ ਆ ਉਹ। ਉਹ ਤਾਂ ਬੰਦੇ ਲਈ ਆਉਂਦੇ ਆ, ਭੱਜ ਲਾ।
ਮਰਵਾਓਗੇ ਕੰਜਰ ਮੈਨੂੰ ਵੀ ਉਹ, ਮੈਨੂੰ ਪਹਿਲਾਂ ਹੀ ਪਤਾ ਤੁਹਾਡਾ।
ਤਾਇਆ ਮਰਵਾ ਤੇ ਓਏ।